ਇਹ ਸਤਯੁਗ, ਫਿਰ ਦੁਆਪਰ, ਤ੍ਰੇਤਾ, ਇਹ ਅਜੇ ਇਹੀ ਗੇੜ ਚੱਲ ਰਿਹਾ ਕਿ ਇਸ ਤੋਂ ਪਿੱਛੇ ਵੀ ਇਹ ਯੁੱਗ ਚੱਲਦੇ ਆਏ?
ਪਿੱਛੇ ਵੀ ਚੱਲਦੇ ਆ, ਪਿੱਛੇ ਵੀ ਸੀ। ਸਤਯੁਗ ਤੋਂ ਬਾਅਦ ਦੁਆਪਰ ਆਉਂਦਾ ਸੀ, ਫਿਰ ਤ੍ਰੇਤਾ ਹੁੰਦਾ ਸੀ। ਇਹ ਗੌਤਮ ਰਿਸ਼ੀ ਨੇ ਚੇਂਜ ਕੀਤਾ ਸੀ। ਤੇ ਸਰਾਪ ਦਿੱਤਾ ਨਾ ਅਹੱਲਿਆ ਨੂੰ, ਤੇ ਉਹ ਕਹਿੰਦਾ ਵੀ ਜਦ ਤ੍ਰੇਤੇ ਵਿੱਚ ਰਾਮਚੰਦਰ ਮਹਾਰਾਜ ਆਉਣਗੇ, ਕਹਿੰਦੀ ਮਹਾਰਾਜ ਹੁਣ ਸਤਯੁਗ ਹੈ, ਫਿਰ ਦੁਆਪਰ ਆਉਣਾ, ਕਦੋਂ ਤ੍ਰੇਤਾ? ਤੇ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੇਰਾ ਤਾਂ ਕਸੂਰ ਵੀ ਕੋਈ ਨਹੀਂ, ਮੈਂ ਤਾਂ ਛਲੀ ਗਈ। ਹਾਂਜੀ, ਕਈ ਵਾਰੀ ਹੋ ਜਾਂਦੀ ਬੰਦੇ ਤੋਂ ਗਲਤੀ। ਇੱਕ ਹੁੰਦੀ ਹੈ ਗਲਤੀ ਕਰਨੀ, ਹਾਂਜੀ, ਇੱਕ ਕਈ ਵਾਰੀ ਗਲਤੀ ਹੋ ਜਾਂਦੀ ਹੈ, ਹਾਂ, ਪਤਾ ਨਹੀਂ ਹੁੰਦਾ, ਅਣਜਾਣ ਚ ਹੋ ਜਾਂਦੀ। ਉਹ ਕਹਿੰਦੀ ਮਹਾਰਾਜ ਮੇਰੀ ਤਾਂ ਗਲਤੀ ਕੋਈ ਨਹੀਂ, ਇੰਦਰ ਮਹਾਰਾਜ ਨੇ ਕੰਮ ਖਰਾਬ ਕੀਤਾ, ਗਲਤੀ ਤਾਂ ਉਹਦੀ ਹੈ, ਮੇਰੀ ਕਾਹਦੀ ਗਲਤੀ ਹੈ, ਮੈਨੂੰ ਤਾਂ ਪਤਾ ਨਹੀਂ ਲੱਗਿਆ। ਉਹਨੇ ਸਰੂਪ ਤੁਹਾਡਾ ਬਣਾਇਆ। ਫਿਰ ਗੌਤਮ ਰਿਸ਼ੀ ਨੇ ਕਿਹਾ ਵੀ ਹਾਂ ਇਹਦੀ ਗੱਲ ਸਹੀ ਹੈ। ਉਹ ਕਹਿੰਦੇ ਕੋਈ ਨਹੀਂ, ਫਿਰ ਆਪਾਂ ਜੋਗੀ ਬਦਲ ਦਿੰਦੇ ਹਾਂ। ਸਤਯੁਗ ਤੋਂ ਬਾਅਦ ਫਿਰ ਤ੍ਰੇਤਾ ਲਿਆਂਦਾ। ਪਰ ਹਾਂ ਦੇਖ ਲਓ, ਸਾਧੂ ਦੀ ਇੱਕ ਅਵਸਥਾ ਐਸੀ ਹੁੰਦੀ ਹੈ ਜਦੋਂ ਬ੍ਰਹਮ ਦੇ ਵਿੱਚ ਪਹੁੰਚਦਾ ਨਾ ਹੈ, ਆਪਾਂ ਜਿੰਨੇ ਜਿੰਨੇ ਵੀ ਇਹ ਸਰੀਰ ਨੇ, ਇਹ ਰੱਬ ਦਾ ਰੂਪ ਨੇ। ਆਪਣੇ ਅੰਦਰ ਰੱਬ ਬੈਠਾ, ਆਪਣੇ ਅੰਦਰ ਰੱਬ ਬੈਠਾ, ਆਪਾਂ ਨੂੰ ਪਤਾ ਨਹੀਂ ਹੈ। ਜੇ ਇਹਨੂੰ ਪਤਾ ਲੱਗ ਜੇ ਮੇਰੇ ਅੰਦਰ ਰੱਬ ਹੈ, ਨਾਮ ਜਪ ਕੇ।